ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਝੋਟੀਆਂ ਵਿਖਾਉਣੀਆਂ ਤੇ ਪੰਜ ਦੀਆਂ ਪੰਜ ਹੀ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜੋ ਵੀ ਆ ਇੱਥੇ ਵੇਖ ਚਾਖ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ।
ਹਾਂਜੀ ਹਾਂਜੀ।
ਐਤਕੀਂ ਕਿੱਥੋਂ ਇਕੱਠਾ ਕਰ ਲਿਆਂਦਾ ਮਾਲ ਫਿਰ?
ਐਤਕੀਂ ਰਾਜਸਥਾਨ ਨਾ ਵੀਰ ਜੀ।
ਅੱਛਾ, ਉਧਰ ਹੀ ਗੰਗਾ।
ਝੋਟੀਆਂ ਨਾ ਥੋੜੀਆਂ ਜਿਹੀਆਂ ਨਾ ਆਪਾਂ ਡੱਕੀਆਂ ਇਹ ਕਰਕੇ ਉਧਰ ਵੀ ਇੱਕ ਦੀਵਾਲੀ ਸੀ ਤੇ ਦੀਵਾਲੀ ਦੇ ਕਰਕੇ ਤੇ ਅਸੀਂ ਆਖਿਆ ਚਲੋ ਦੀਵਾਲੀ ਤੋਂ ਬਾਅਦ ਹੀ ਲਿਆਵਾਂਗੇ ਹੁਣ ਪਸ਼ੂ।
ਅੱਛਾ, ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਵੀਰ ਭਰਾ ਉਡੀਕਣ ਦੇ ਵੀਡੀਓ ਤੇ ਮੈਂ ਦੀਵਾਲੀ ਤੋਂ ਬਾਅਦ ਹੀ ਹੁਣ ਪਏਗੀ।
ਤੇ ਉਧਰੋਂ ਹੀ ਆਈਆਂ ਸਾਰੀਆਂ? ਅੱਛਾ, ਠੀਕ ਹੈ।
ਤੁਹਾਨੂੰ ਪਤਾ ਫਿਰ ਪਸ਼ੂ ਮੰਨ ਲਓ ਹੁਣ ਕੱਲ ਦੀਆਂ ਝੋਟੀਆਂ ਆਈਆਂ ਆਪਣੇ ਕੋਲ, ਸਫ਼ਰ ਦੇ ਵਿੱਚ ਆਈਆਂ ਆ, ਡੰਗਰ ਸਿੱਧਾ ਕਰਨਾ ਬੜਾ ਔਖਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਆਹੋ, ਫਿਰ ਥਕਾਵਟ ਵੀ ਹੋ ਜਾਂਦੀ ਹੈ।
ਹਾਂਜੀ, ਕਿਉਂ ਵੀ ਆਪਾਂ ਵੀਰ ਜੀ ਇਹ ਨਹੀਂ ਵੀ ਅੱਜ ਲਿਆਂਦੀਆਂ ਗਾਂਹ ਅਗਲੇ ਨੂੰ ਘੱਲ ਦੇਣੀਆਂ, ਦੋ ਡੰਗ ਆਪਣੇ ਘਰ ਚੋ ਕੇ ਫਿਰ ਅਗਲੇ ਨੂੰ ਗਰੰਟੀ ਦੇਣੀ ਆ ਦੁੱਧ ਦੀ।
ਅੱਛਾ,
ਕਿਉਂ ਵੀ ਆਪਾਂ ਲਾਮਾ ਨਹੀਂ ਕਿਸੇ ਕੋਲ ਲੈਣਾ, ਭੈਣ ਭਰਾ ਕੋ ਕਿਲੋ ਦੁੱਧ ਅਗਲੇ ਨੂੰ ਘੱਟ ਦੱਸੋ, ਕਿਉਂ ਵੀ ਹੁਣ ਆਪਣੀਆਂ ਤਸੱਲੀਆਂ ਹੋ ਗਈਆਂ ਵੀ ਇੰਨਾ ਦੁੱਧ ਆ ਇੰਨਾ ਵਾ, ਤੇ ਅਸੀਂ ਗਾਹਕ ਨੂੰ ਗਾਂਹ ਆਪਣੇ ਹਿਸਾਬ ਦੇ ਨਾਲ ਦੱਸਣਾ ਵਾ।
ਠੀਕ ਹੈ ਜੀ। ਆਹੋ, ਤੁਸੀਂ ਘਰੇ ਵੇਖ ਲਿਆ ਵਾ। ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਆਪਾਂ ਕਰਨੀ।
ਇਹ ਚਾਰ ਦੰਦ ਵੀਰ ਜੀ ਕੱਟੀ ਤੇ ਰਾਤ ਦੀ ਸੂਈ ਜੇ 2 ਵਜੇ ਦੀ, ਜੇਰ ਪ੍ਰੋਪਰ ਪਾਤੀ ਜਾ ਵੇਖ ਲਓ ਹੁਣੇ ਆ 2 ਕਿਲੋ ਵੀਰ ਜੀ ਖਾਲੀ ਕੀਤੀ ਜੇ।
ਅੱਛਾ, ਠੀਕ ਹੈ। ਅੱਛਾ,
ਕੱਟੀ ਡਿੰਗਣ ਬਹੁਤ ਜ਼ਿਆਦਾ ਤਈ ਖਲੋਤਾ ਨਹੀਂ ਜਾਂਦਿਆ ਵੇਖੋ, ਤੇ ਥੋੜੀ ਢਿੱਲੀ ਕੀਤੀ ਆ ਕੱਟੀ।
ਠੀਕ ਹੈ, ਠੀਕ ਹੈ। ਸੂਆ ਪਹਿਲਾਂ ਹੀ?
ਹਾਂਜੀ, ਸੂਆ ਪਹਿਲਾਂ ਨਾ ਵੀਰ ਜੀ, ਪਿਓਰ ਪਹਿਲਾ ਸੂਆ।
ਤੇ ਦੰਦ ਚੈੱਕ ਕੀਤੇ ਇਹਦੇ?
ਹਾਂ, ਚੌਗੀ ਵੀਰ ਜੀ, ਛਿੱਗੀ ਹੁੰਦੀ ਜੀ ਚੌਗੀ ਤੋਂ।
ਛਿੱਗੀ ਹੋਣ ਦੀ ਆ ਜਿਹੜੀ।
ਹਾਂਜੀ, ਬਾਕੀ ਵੀਰ ਜੀ ਆ ਮਿਲਕ ਵੇਨ ਵਿਖਾਓ ਕਿੰਜ ਲੱਗੀ ਝੋਟੀ ਨੂੰ।
ਆਹ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਚੰਗਾ ਲੱਗਾ।
ਬਾਕੀ ਵੀਰ ਜੀ ਦੁੱਧ ਵਾਲੀਆਂ ਝੋਟੀਆਂ ਪਹਿਲਣਾ ਕੱਟੀਆਂ, ਤੀਜੇ ਸੂਏ ਵਾਲੀਆਂ ਮਈਆਂ ਲੇਵੇ ਲਾਈ ਫਿਰਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜੇਰ ਇਹਨੇ ਪ੍ਰੋਪਰ ਪਾਤੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਬਾਕੀ ਆ ਵੇਖੋ।
ਆਹ ਦੇਖ ਸਕਦੇ ਜੀ, ਛਿੱਗੀ ਆ ਜਿਹੜੀ ਮੂੰਹ।
ਹਾਂਜੀ, ਛਿੱਗੀ ਹੋ ਗਈ। ਆਹ ਵੇਖੋ, ਐ ਠੁਕਵੇਂ ਫੇਸ ਦੀ ਆ, ਚੰਗੀ ਝੋਟੀ ਆ, ਥਣ ਗੁੱਟ ਗੁੱਟ ਤੇ ਲੱਗਾ ਕੱਟੀ ਨੂੰ। ਬਾਕੀ ਵੀਰ ਜੀ ਸੂਝ ਆ ਥੋੜੀ ਜਿਹੀ ਲੱਪੇ ਚ ਆ ਕੱਟੀ,
ਹਾਂਜੀ ਹਾਂਜੀ।
ਸੂਝ ਇੱਕ ਸਫਰ ਚ ਆਈ ਆ, ਸਫਰ ਕਰਕੇ ਸੂਜੀ ਘੱਟ। ਬਾਕੀ ਵੀਰ ਜੀ ਕੱਦ ਕਾਠ ਲਈ ਪਲੀ ਕੱਟੀ ਆ।
ਕੱਦ ਕਾਠ ਵੀ ਚੰਗਾ ਵਾ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ ਤਰ੍ਹਾਂ। ਲੈ ਜਾਓ। ਤੇ ਬਾਕੀ ਥੱਲੇ ਆ ਤਰ੍ਹਾਂ ਚੰਗੀ ਕਮਾਲ ਦੀ ਬਣੀ ਆ।
ਮਗਰ ਕੀ ਆ ਗਿਆ ਵੀਰ ਜੀ ਇਹਦੇ?
ਮਗਰ ਇਹਦੇ ਕੱਟੀ ਜੇ ਵੀਰ ਜੀ।
ਮਗਰ ਇਹਦੇ ਕੱਟੀ ਆ।
ਹਜੇ ਦਾ ਬਾਲਟਾ ਚੁੱਕ।
ਆਹ ਦੇਖ ਸਕਦੇ, ਹਵਾਨਾ ਇਹਦਾ ਲਾਗੇ ਤਾਂ ਇੱਕ ਵਾਰੀ। ਥਣ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਲੱਗਾ।
ਆਹ ਵੀਰ ਜੀ ਜੇਰ ਪਈ, ਇਹ ਮਹੀਨੇ 2-3 ਵਜੇ ਨਾਲ ਛੁੱਟੀ ਹੈ ਜੇਰ ਅੱਜ।
ਆਹ ਜੇਰ ਇਹਨੇ ਪਾਤੀ ਆ।
ਜੇਰ ਪ੍ਰੋਪਰ ਪੈ ਗਈ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ ਉਹਦੇ ਆਂਦੇ ਆਪਾਂ 13 ਕਿਲੋ, ਮੰਨ ਲਓ ਵੀ 13-14 ਕਿਲੋ ਤੋਂ ਘੱਟ ਕੀ ਕੱਢੂਗੀ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਮੰਨ ਕੇ ਚਲੋ ਕੱਦ ਕਾਠ ਲਈ ਲੇਵੇ ਭਾਂਡੇ ਵਾਲੀ, ਥਣ ਥੁਣ ਸੋਹਣਾ ਲੱਗਾ। ਆਹ ਵੇਖੋ, ਠੰਡੀ ਬਹੁਤ ਆ।
ਹਾਂਜੀ ਹਾਂਜੀ। ਠੀਕ ਹੈ।
ਲੋ ਆ, ਠੰਡੀ ਬਹੁਤ ਆ।
ਇਸ ਤਰ੍ਹਾਂ ਹੀ ਥੋੜਾ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਆਹ ਵੇਖੋ, ਐਂ ਜੀ ਭਾਵੇਂ ਧਾਰਾਂ ਮਰਾਈ ਜਾਓ।
ਆਹ ਦੇਖ ਸਕਦੇ ਜੀ, ਸਾਫ਼ ਧਾਰ ਆ ਤੋਂ ਬੋਲਾ ਹੀ ਆ ਬਿਲਕੁਲ, ਸੰਘਣਾ ਹੱਲੇ।
ਆਹ ਵੇਖੋ, ਹਜੇ ਬੌਲਾ ਵਾ। ਆਹ ਵੇਖੋ, ਇਹੋ ਜਿਹੀਆਂ ਚੀਜ਼ਾਂ ਵੀਰ ਜੀ ਨਹੀਂ ਮਿਲਦੀਆਂ, ਅਸੀਂ ਚੀਜ਼ ਲੈਣੀ ਹੁੰਦੀ ਚੰਗੀ।
ਠੀਕ ਹੈ,
ਕੋਈ ਵੀਰ ਭਰਾ ਖੜੇ ਯਾਦ ਕਰੇ ਵੀ ਵਾਕਿਆ ਹੀ ਸੂਆ ਪੀ ਕੇ ਫੇਰ ਵੇਚੇ।
ਠੀਕ ਹੈ ਜੀ। ਮੁੱਲ ਇਹਦਾ
ਮੁੱਲ ਜਾਇਜ਼ ਬਿਲਕੁਲ ਹੀ, ਜਿੰਨਾ ਦੇ ਵਿੱਚ ਜੀ ਤੁਹਾਨੂੰ ਪਤਾ ਲੇਵਾ ਭਾਂਡਾ ਲੱਗਾ ਆ, ਤੇ ਜਿਸ ਤਰ੍ਹਾਂ ਪਹਿਲਣ ਕੱਟੀ ਖੁੱਲੇ ਲੇਵੇ ਦੀ ਆ, ਥਣ ਥੁਣ ਸੋਹਣਾ ਲੱਗਾ।
ਕਿੰਨਾ ਕੁ? ਹਾਂਜੀ ਹਾਂਜੀ
ਬਾਕੀ ਇਧਰੋਂ ਮਾਰਿਓ ਕੈਮਰਾ, ਦੇਖੋ ਉਨੀ ਉਨੀ ਪਛਾਣ ਆਉਂਦੀ, ਉਨੀ ਉਨੀ ਗਾਂ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਦੀ ਜੈਸ ਨੋ ਕਰਨੀ ਹੈ?
ਇਹ ਹਾਂ ਨਾ ਵੀਰ ਜੀ ਜਿਹੜੀ ਦੇਣੀ 1.10 ਦੀ ਦੇ ਦਾਂਗੇ, 10,000 ਦੀ।
1,10,000 ਦੀ।
ਹਾਂਜੀ, ਮੌਕੇ ਤੇ ਮਾਣ ਤਾਨ ਕੋਈ ਨਹੀਂ ਕਰ ਦਾਂਗੇ।
ਬਾਕੀ ਵਿੱਚ ਮਾਣ ਤਾਨ ਹੋ ਜਾਊਗਾ।
ਬਾਕੀ ਪਲੀ ਜੁੜੀ ਕੱਟੀ ਆ।
ਠੀਕ ਹੈ। ਤੇ ਆਹ ਬੂਰੀ ਝੋਟੀ ਆ ਗਈ ਜਾਨ।
ਇਹ ਪਿਓਰ ਵੀਰ ਜੀ ਚਾਰ ਦੰਦ ਆ, ਚੌਗੀ ਤੋਂ ਛਿੱਗੀ ਵੀ ਹੋਵੇ ਤਾਂ ਕੱਟੀ ਦੇ ਡਬਲ ਰੁਪਈਏ ਦਾਂਗੇ।
ਅੱਛਾ, ਇਹ ਵੀ ਚਾਰ ਦਿਨ। ਅੱਛਾ, ਝੋਟੀ ਤੇ ਹੈ ਤੁਹਾਡੇ ਜਿੱਡੀ ਜੇ ਪੂਰੀ ਤੇ।
ਹਾਂਜੀ, ਵੇਖ ਲਓ ਕੱਦ ਕਿੱਡਾ ਜੇ, ਤੇ ਇਹ ਨਹੀਂ ਵੀ ਮੰਨ ਲਓ ਜਿੱਡਾ ਵੱਡਾ ਕੱਦ ਆ ਵੀ ਕੋਈ ਮੰਨ ਲਓ ਛਿੱਗੀ ਹੋਊਗੀ ਜਾਂ ਚੌਗੀ ਹੋਊਗੀ, ਜੇ ਚੌਗੀ ਆਖਿਆ ਤਾਂ ਚੌਗੀ ਹੋਏਗੀ।
ਹਾਂਜੀ ਹਾਂਜੀ। ਤੇ ਇਹ ਕਿੰਨੇ ਕੁ ਦੁੱਧ ਕਿੰਨਾ ਇਹਦੇ ਕੋਲ ਹੋਣਾ
ਦੁੱਧ ਵਿੱਚ ਇਹ ਸਫਰ ਸੋਚਾਈ 10 ਕਿਲੋ ਹੁਣ ਹੋਊਗਾ ਮੌਕੇ ਤੇ।
ਤਿਆਰ ਜਿਹੜਾ?
ਹਾਂਜੀ ਹਾਂਜੀ, ਤਿਆਰ।
ਤੇ ਮਗਰ ਇਹਦੇ?
ਮਗਰ ਇਹਦੇ ਕੱਟਾ ਜੇ ਵਿੱਚ,
ਮਗਰ ਇਹਦੇ ਕੱਟਾ ਤੇ ਉਹਦੇ ਮਗਰ ਕੱਟੀ ਆ।
ਉਹਦੇ ਮਗਰ ਕੱਟੀ ਆ।
ਦੁੱਧ ਵੀਰ ਜੀ ਇਹਦੇ ਕੋਲ 12-13 ਕਿਲੋ ਸੀ,
ਤੋਰੋ ਹਾਂ ਫਿਰ।
13 ਕਿਲੋ ਦੁੱਧ ਵੀਰ ਜੀ ਉੱਥੇ ਹੀ
ਥੱਕੀਆਂ ਟੁੱਟੀਆਂ ਕਰਕੇ ਹੁਣ ਜਿਹੜਾ
ਅੱਛਾ,
ਥੱਕੀਆਂ ਸਫਰ, ਇੱਕ ਪੱਠਾ ਚੇਂਜ ਹੋ ਗਿਆ ਵੀਰ ਜੀ।
ਤਿਆਰ ਆ ਦੁੱਧ 10 ਕਿਲੋ ਹੋਊਗਾ। ਹਾਂਜੀ
ਤੇ ਇਹ ਤੇ ਫੇਰ ਆ ਜਾਊਗੀ ਆਪਣੇ ਦੁੱਧ ਤੇ।
ਮੈਂ ਨਾ ਆਹ ਵੇਖ ਲਓ ਵੀਰ ਜੀ, ਇਹ ਤੂੜੀ ਦੇ ਮਾਰ ਲੱਗਾ, ਤੂੜੀ ਐ ਰੱਜੀਆਂ ਵੇਖ ਲਓ ਝੋਟੀਆਂ ਪੂਰੀਆਂ।
ਹਾਂਜੀ ਹਾਂਜੀ, ਬਸ ਇੱਕ ਦੋ ਦਿਨਾਂ ਚ ਆ ਜਾਊਗੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ।
ਮਾੜਾ ਬੱਚਾ ਲਾ ਦੀ ਜੀ।
ਪਹਿਲਾਂ ਕਹਿੰਦੇ ਬੱਚਾ ਲਾ ਕੇ ਦਿਖਾ ਦਈਏ, ਫਿਰ ਤੋਰਦੇ ਆ। ਕਰੀ ਪਸਮਾ ਕੇ ਚਵਾ ਚੂ ਦਿਖਾ ਦਈਏ ਤੁਹਾਨੂੰ ਚੰਗੀ ਤਰ੍ਹਾਂ।
ਵੇਖੋ ਵੀਰ ਜੀ, ਇਹ ਕੱਟੀ ਕਿੱਲੇ ਦੇ ਵੱਜਿਆ ਵੀ ਪਸ਼ੂ ਉਹ ਲਈਦਾ ਜਿਹੜਾ ਕਿੱਲੇ ਦੇ ਵੱਜਿਆ ਫੱਬੇ।
ਸੋਹਣੀ ਲੱਗਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੇਸੀ ਮਾਲ ਤੇ ਵੀਰ ਜੀ ਵਾਧੂ ਲੱਭ ਜਾਂਦਾ, ਪਰ ਰਾਤਾਂ ਝਾਕਣੀਆਂ ਪੈਂਦੀਆਂ ਨੂੰ, ਰਾਤਾਂ ਝਾਕਣੀਆਂ ਪੈਂਦੀਆਂ ਵਾ।
ਅੱਛਾ, ਰਾਤਾਂ ਝਾਕ ਝਾਕ ਕੇ ਲਿਆਉਂਦੇ ਜੇ ਫਿਰ?
ਗੱਡੀ ਉਤਰਾ ਵੀ ਮਾਲ ਰਾਤਾਂ ਝਾਕ ਝਾਕ ਕੇ ਲੈਣਾ ਪੈਂਦਾ ਵਾ, ਤੇ ਜਦੋਂ ਗੱਡੀ ਚ ਆਉਣਾ ਉਦੋਂ ਵੀ ਰਾਤਾਂ ਝਾਕਣੀਆਂ ਪੈਂਦੀਆਂ ਵੀ ਥਾਂ ਤੇ ਪੈਰ ਨਾ ਰੱਖ ਲਿਆ ਕੋਈ ਡੰਗਰ ਬਹਿ ਨਾ ਜਾਵੇ।
ਅੱਛਾ, ਨਹੀਂ ਸਹੀ ਗੱਲ ਹੈ, ਤੇ ਫਿਰ ਧਿਆਨ ਰੱਖਣਾ ਪੈਂਦਾ।
ਹਾਂਜੀ, ਫਿਰ 7-8 ਡੰਗਰ ਬੱਝੇ ਹੁੰਦੇ ਗੱਡੀ 'ਚ।
ਹਾਂਜੀ ਹਾਂਜੀ।
ਹੁਣ ਵੀਰ ਜੀ 6 ਝੋਟੀਆਂ ਆਈਆਂ, ਇੱਕ ਝੋਟੀ ਕੱਲ ਦੀ ਆਪਣੀ ਸੇਲ ਹੋ ਗਈ ਹੈ, ਵੇਖੀ ਹੈ।
ਹਾਂਜੀ ਹਾਂਜੀ।
ਅੱਛਾ
ਹਾਂਜੀ ਹਾਂਜੀ
ਇੱਕ ਵੀਰ ਵੀ ਆ ਗਿਆ ਇੱਥੋਂ, ਖੜੇ ਪੈ ਗਿਆ, ਆਪਣਾ ਕਾਰੋਬਾਰੀ ਬੰਦਾ ਸੀ, ਖੜੇ ਪਾਈ ਆਖਿਆ ਚੱਲ ਲੈ ਜਾ,
ਅੱਛਾ। ਤੇ ਚਲੋ ਪਸਮ ਗਈ ਜੇ,
ਉਹ ਗੱਭਣ ਹੀ ਕੱਟੀ।
ਹਾਂਜੀ। ਬਸ
ਬੰਨਾ ਫਿਰ ਇਹਨਾਂ ਪਸਮਾ ਗਏ, ਇਹਦਾ ਥਣ ਪੂਰਾ ਵਧੀਆ ਕੱਢਦੀ ਆ।
ਥਾਣ ਭਾਂਡੇ ਦੀ ਚੋਣ ਚਾਣ ਦੀ ਆਪਣੀ ਗਰੰਟੀ ਹੋਊਗੀ, ਆਨਲਾਈਨ ਭਾਵੇਂ ਭੈਣ ਭਰਾ ਮਾਲ।
ਆਹ ਦੇਖ ਸਕਦੇ ਜੀ।
ਚਵਾ ਦਾ ਵੀਰ ਜੀ ਪਸ਼ੂ ਮਾੜਾ ਨਹੀਂ ਲਈਦਾ। ਵੀਰ ਭਰਾਵਾਂ ਨੇ ਜਿਨ੍ਹਾਂ ਦੇ ਡੰਗਰ ਖੜੇ ਉਹਨਾਂ ਨੂੰ ਪਤਾ ਹੀ ਆ, ਜੇ ਦੁੱਧ ਕਿਲੋ ਕਿਲੋ ਕਿਸੇ ਦੇ ਘਰ ਜਾ ਕੇ ਵੱਧ ਨਾ ਨਿਕਲੇ ਤੇ ਮਜ਼ਾ ਕੀ ਗੱਲ ਦਾ ਫਿਰ।
ਠੀਕ ਹੈ ਜੀ।
ਵੇਖੋ ਵੀਰ ਜੀ, ਲਓ ਬੱਤੋ ਓਏ।
ਹਾਂ ਵੇਖ ਲਓ, ਐ ਗੋਲ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਵੇਖੋ ਐ ਪੋਲੇ ਚ ਆ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀਆਂ ਕੱਟੀਆਂ।
ਚਲੋ ਤੋਰੋ ਫਿਰ ਇਹਨੂੰ। ਬਾਕੀ ਬੂਰੀ ਝੋਟੀ ਆ।
ਕੱਦ ਕਾਠ ਵੀਰ ਜੀ, ਕੱਦ ਤੋਂ ਤੇ ਕੋਈ ਵੀਰ ਭਰਾ ਮੰਨੇਗਾ ਵੀ ਵਾਕਿਆ ਹੀ।
ਹਾਂਜੀ, ਕੱਦ ਕਾਠ ਪੂਰੇ ਜਵਾਨ ਆ।
ਹਾਂਜੀ, ਮੜੇ ਦੰਦ ਵਿਖਾ ਦਈਏ।
ਬਾਕੀ ਕੱਦ ਕਰ ਮੂੰਹ ਵੇਖੋ ਪਹਿਲਾਂ ਭਾਜੀ, ਸਭ ਤੋਂ ਵੱਡੀ ਗੱਲ ਹੈ ਦੰਦਾਂ ਦੀ।
ਆਹ ਵੇਖ ਲਓ, ਪਿਓਰ ਚਾਰ ਦੰਦ,
ਚਾਰ ਦੰਦ
ਇਹ ਦਿਖਾਏ ਕਰੀ ਫਿਰ।
ਚਾਰ ਦੰਦ ਮੂੰਹ।
ਕਰ ਕਰ ਕਰ।
ਆਹ ਦੇਖ ਸਕਦੇ ਪਿਓਰ ਚੌਗੀ ਆ।
1 2 3 ਤੇ 4।
ਦੋ ਹੀ ਕੰਨੀਆਂ ਵੀਰ ਜੀ ਉਧਰ ਖਲੋਤੀਆਂ, ਦੋ ਹੀ ਉਧਰ,
ਦੋਵੇਂ ਦੋ ਹੀ ਉੱਧਰ ਖਲੋਤੀਆਂ ਤੇ ਦੋ ਹੀ ਉੱਧਰ ਖਲੋਤੀਆਂ। ਅਗਲੇ ਸੂਵੇ ਨੂੰ ਤੇ ਕੱਦ ਇਹਨੇ ਹੋਰ ਕਰ ਜਾਣਾ ਫਿਰ।
ਪਿਓਰ ਬੂਰੀ। ਅਜੇ ਵੀ ਦੀ ਘੱਟ ਹੋਰ ਕਰਨਾ ਹੈ।
ਇਹ ਵੱਡੀ ਕੱਟੀ ਆ, ਇਹ ਖਾ ਪੀ ਕੇ ਜਰਾ ਭਾਰੀ ਨਾ ਵਾ ਦੋ ਕੁ ਦਿਨ।
ਦੁੱਧ ਹੁਣ ਜਿਹੜਾ ਕਹਿੰਦੇ ਵੀ 10 ਲੀਟਰ ਹੈਗਾ।
ਗਾਂ ਕੋ ਗੁਲਾਬੀ ਚਮੜੀ ਦੀਆਂ ਵੇਖ ਲਓ,
ਲੈ ਜਾਓ।
ਵੇਖੋ ਕੱਦ ਕੱਟੀ ਦਾ, ਇਹ ਛੋਟੇ ਸਿੰਗ ਦਾ ਮਾਲ ਹੈ। ਬਾਕੀ ਲੇਵਾ ਲੂਆ ਐ ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ।
ਭੈਣ ਭਰਾ ਨੀਲੀ ਬੂਰੀ ਕਰਕੇ ਨਾ ਲਾਵੇ, ਨੀਲੀ ਬੂਰੀ ਜੇ,
ਬਾਕੀ ਨੀਲੀ ਦਾ ਵੀ ਪੱਖ ਥੋੜਾ ਥੋੜਾ ਰੱਖਦੀ ਆ।
ਹੋਰ ਚਿੱਟੇ ਆ, ਮੱਥਾ ਚਿੱਟਾ। ਹਾਂਜੀ ਹਾਂਜੀ, ਨੀਲੀ ਬੂਰੀ ਜੇ।
ਬਾਕੀ ਇਹ ਵੀ ਚਲੋ ਜਿੰਨੀ ਵੀ ਹੈਗੀ ਸਫਾਈ ਆ। ਅਗਲੇ ਸੂਵੇ ਨੂੰ ਝੋਟੀ ਹੋਰ ਵੱਧ ਕੇ ਜਿਹੜੀ ਵਿਕਣੀ ਆ।
ਮੈਂ ਨਾ ਵੇਖ ਲਓ ਖੁੱਲੇ ਲੇਵੇ ਦੀਆਂ ਵਿੱਚ ਹੀ ਕੱਟੀਆਂ ਆ। ਹੁਣ ਇਹਨਾਂ 5-5 4-4 ਦਿਨ ਖਾ ਕੇ ਰਾਸ਼ਨ ਤੇ ਫਿਰ ਵੇਖਿਓ ਦੱਸਦੀਆਂ ਕਿੱਦਾਂ।
ਪੰਜਾਂ ਚੌਂ ਦਿਨਾਂ ਨੂੰ ਕੱਟੀਆਂ ਪੂਰੀਆਂ ਆਪਣੀ, ਫੇਰ
ਇੱਕ
ਤੇ ਇਹਦਾ
13 13 14 14 ਕਿਲੋ ਤੇ ਆ ਜਾਣਾ।
ਤੇ ਵੀਰ ਜੀ ਆਹ ਵੇਖੋ, ਇਹ ਆਹੀ ਦੀ ਨਾ ਪੀੜੀ ਦੇ ਪਾਵਿਆਂ ਵਾਂਗ ਕੱਟੀਆਂ ਨੂੰ ਥਣ ਲੱਗੇ ਆ।
ਹਾਂਜੀ ਠੀਕ ਆ।
ਹਾਂਜੀ, ਇੱਕ ਤੇ ਪੀੜੀ ਦੇ ਪਾਵਿਆਂ ਵਾਂਗ ਵੇਖ ਲਓ ਲੱਗੇ।
ਤੇ ਇਹਦਾ ਬੋਰੀ ਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਬਿਲਕੁਲ ਹੀ।
ਕਿੰਨਾ ਕੁ?
ਇਹੋ ਜਿਹੀਆਂ ਕੱਟੀਆਂ ਤੁਹਾਨੂੰ ਪਤਾ 1.5-1.5 ਲੱਖ ਦੀਆਂ ਬਾਹਰ ਵਿਕਣਦੀਆਂ, ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਆ 1.10 ਦੀ ਇਹ ਵੀ ਦਾਂਗੇ, 1.10 ਦੀ ਦਾਂਗੇ।
ਹਾਂਜੀ। ਅੱਛਾ, ਇਹ ਵੀ ਇੱਕ ਦਸ ਦੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ,
ਹਾਂਜੀ ਹਾਂਜੀ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ,
ਬਾਕੀ ਇਹ ਨਹੀਂ ਆ ਵੀ ਵੀਰ ਜੀ ਵੀ ਇੱਕ ਦਸ ਹੀ ਆ, ਬਾਕੀ ਭੈਣ ਭਰਾਵਾਂ ਦਾ ਮਾਣ ਹੋਊਗਾ ਖੁੱਲਾ।
ਮਾਨ ਹੋ ਜਾਊਗਾ।
ਠੀਕ ਆ ਕਿ ਨਹੀਂ ਗੱਲ? ਕਿਸੇ ਨੇ
ਠੀਕ ਹੈ।
ਕਿਉਂਕਿ ਦੂਰ ਨੇੜੇ ਜਾਣੇ ਪਸ਼ੂ।
ਦੂਰੋਂ ਆਉਣਾ, ਕਿਸੇ ਨੇ ਨੇੜੇ ਆਉਣਾ।
ਆ ਵੀ ਤਾਜੀ ਸੂਈ ਜੇ?
ਹਾਂਜੀ ਹਾਂਜੀ,
ਹਾਂਜੀ, ਇਹ ਵੀ ਤਾਜੀ ਬਿਲਕੁਲ।
ਠੀਕ ਆ।
ਹਾਂਜੀ, ਆਹ ਵੇਖੋ ਨਾੜੂ ਬੱਚਾ ਨਾਲ ਜੀ, ਮਾਲ ਹੀ ਤਾਜ਼ਾ ਲਈਦਾ ਵੀਰ ਜੀ ਵੀਰ ਭਰਾ।
ਤਾਜ਼ੇ ਨਾੜੂ ਜਿਹੜੇ ਨੇ। ਕਿੰਨੇ ਦਿਨਾਂ ਦੀ ਸੂਈ ਹੋਊਗੀ ਇਹ?
ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ।
ਤੇ ਇਹਦੇ ਕੋਲ ਬੋਲਾ?
ਬੌਲਾ ਇਹਦੇ ਕੋਲ ਪੱਕਾ ਜਿਹੜਾ ਹੋਊਗਾ 8 ਕਿਲੋ ਹੋਊਗਾ ਵੀਰ ਜੀ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਵੇਖੋ ਲੇਵਾ ਇਹਦਾ। ਦੁੱਧ ਵੀਰ ਜੀ ਇਹ 12 ਕਿਲੋ ਦਾ ਘੱਟ ਪਲੀ ਜੁੜੀ ਕੱਟੀ ਆ, ਹਜੇ ਥੋੜੀ ਲੱਪੇ ਜਾਂ ਕੱਟੀ, 3 ਦਿਨ ਸੂਈ ਨੂੰ ਹੋਏ ਆ।
ਠੀਕ ਹੈ,
ਨਾੜੂ ਨਾਲ ਬੱਚਾ।
ਇੱਕ ਸਫਰ ਸੁਫਰ ਚਾਹੀ ਆ, ਤਾਜ਼ਾ ਬੱਚਾ ਬਿਲਕੁਲ।
ਤੋਰੋ ਹਾਂ। ਇੱਕ ਸਫਰ ਚੋਂ ਆਈ ਆ ਤੇ ਇੱਕ ਚਲੋ ਤਾਜੀ ਸੂਈ ਆ।
ਹਾਂਜੀ, ਬਾਕੀ ਚਗਾਠਾ ਚਗੂਠਾ ਬੜਾ ਕਰ, ਬਿਲਕੁਲ ਨਿੱਕੇ ਸਿੰਗ ਦੀ ਝੋਟੀ ਹੈ।
ਤੇ ਬਾਕੀ ਗੋਲ ਸਿੰਗ ਦੀ ਹੈ ਵੀ ਬਿਲਕੁਲ। ਲੈ ਜਾਓ।
ਚਗਾਠਾ ਚਗੂਠਾ ਪਹਿਲਣ ਪਹਿਲਣ ਵੀਰ ਜੀ, ਇਹ ਚੌਕੀ ਤੋਂ ਛਿੱਗੀ ਹੁੰਦੀ ਜੀ।
ਸੂਆ ਇਹਦਾ ਕਿੰਨਵਾਂ ਜੇ? ਅੱਛਾ, ਇਹਦਾ ਵੀ ਪਹਿਲਾ ਸੂਆ ਹੈ। ਇਹ ਵੀ ਛਿੱਗੀ ਹੁੰਦੀ ਜਿਹੜੀ।
ਇਹ ਵੀਡੀਓ ਐਵੇਂ ਤੇ ਨਹੀਂ ਵੀਰ ਜੀ 5-5 6-6 ਦਿਨ ਲੱਗ ਜਾਂਦੇ ਵੀਡੀਓ, ਤਾਈਓ ਮਾਲ ਲੱਭਦਿਆਂ
ਠੀਕ ਹੈ।
ਤੁਹਾਨੂੰ ਪਤਾ ਡੰਗਰ ਪਸ਼ੂ ਚੰਗਾ ਲਈਦਾ ਮਾਲ ਸੋਹਣਾ।
ਟਾਈਮ ਲੱਗ ਜਾਂਦਾ, ਮਾਲ ਲੱਭਦਿਆਂ ਟਾਈਮ ਲੱਗ ਜਾਂਦਾ ਵਾ, ਤਾਂ ਕਰਕੇ ਵੀਡੀਓ ਲੇਟ ਹੋ ਜਾਂਦੀ ਆ।
ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਬਾਕੀ ਇਹ ਆ ਵੀ ਸਾਰੀਆਂ ਨਵੀਆਂ ਝੋਟੀਆਂ ਵਾ ਚਲੋ,
ਚਾਹ ਪੀਓ ਬਾਬਾ ਜੀ।
ਤੇ ਸਫਾਈ 'ਚ ਆ ਚਲੋ ਜਿੰਨੀਆਂ ਵੀ ਆ।
ਬਾਕੀ ਠੰਡੀਆਂ ਵੀਰ ਜੀ, ਜਿੱਥੇ ਲੱਤ ਕੱਢ ਦੇਣਗੀਆਂ ਉੱਥੇ ਪੁੱਟਣਗੀਆਂ ਨਾ ਲੱਤ। ਐਂ ਜੀ ਠੰਡੀਆਂ ਬਹਿ ਜਾਓ ਭਾਵੇਂ।
ਆਹ ਤੇ ਠੀਕ ਹੈ ਜੀ,
ਐਂ ਜੀ ਇਹ ਉਹ ਚੀਜ਼ਾਂ ਤੁਹਾਨੂੰ ਪਤਾ ਇੱਥੋਂ ਹੀ ਮਿਲਣੀਆਂ ਜੀ।
ਇਹ ਅੱਡੇ ਪ੍ਰੇਮ ਸਿੰਘ ਤੋਂ ਮਿਲਦੀਆਂ ਨੇ, ਬਾਕੀ ਬਾਜ਼ਾਰ 'ਚ ਚਲੋ ਮਾਲ
ਠੀਕ ਹੈ ਜੀ,
ਆਹ ਵੇਖ ਲਓ,
ਬਥੇਰਾ ਵਾ।
ਠੀਕ ਹੈ।
ਆਹ ਵੇਖ ਲਓ, ਇਹ ਬੱਚਾ ਨਹੀਂ ਜੇ ਕੱਟੀ ਨੂੰ ਲਾਇਆ।
ਹਾਂਜੀ ਹਾਂ, ਠੰਡਾ।
ਤੇ ਇਹਦਾ ਮੁੱਲ ਫਿਰ ਕਿੰਨਾ ਕੁ?
ਮੁੱਲ ਇਹਦਾ ਜਾਇਜ਼ ਹੀ ਵੀਰ ਜੀ। ਵੇਖ ਲਓ ਵੀਰ ਜੀ, ਇੰਨਾ ਪਹਿਲਣਾ ਦਾ ਲੇਵਾ ਖੁੱਲਾ ਨਹੀਂ ਹੁੰਦਾ ਜਿੰਨਾ ਇਹਨਾਂ ਦਾ ਲੇਵਾ ਖੁੱਲਾ ਕੱਟੀਆਂ ਦਾ।
ਹਾਂਜੀ ਹਾਂਜੀ।
ਐ ਹਜੇ ਮੈਲਾ ਛਾਲਾ ਮਾਰੇਗੀ, ਐ ਦੁੱਧ ਤੇ ਚੜੂਗੀ ਪੂਰੀ ਕੱਟੀ।
ਕਿੰਨੇ ਦੀ ਜੈਸ ਨੋ ਕਰਨੀ ਜੇ?
ਜੈਸ ਨੋ ਹੀ ਹਾਂ ਨਾ ਜਿਹੜੀ ਦੇਣੀ 95 ਦੀ ਕੱਟੀ ਦੇ ਦਾਂਗੇ।
ਅੱਛਾ, 95,000।
ਪਰ ਵੀਰ ਜੀ ਬਾਜ਼ਾਰ 'ਚ ਮਿਲਣੀ ਨਹੀਂ ਜੀ ਇਹਨਾਂ ਦੀ ਕੱਟੀ।
ਠੀਕ ਹੈ ਜੀ,
ਹਾਂਜੀ ਹਾਂਜੀ, ਬਾਕੀ ਭੈਣ ਭਰਾਵਾਂ ਦਾ ਫੇਰ ਵੀ ਮਾਣ ਹੋਊਗਾ।
ਬਾਕੀ ਵੀਰ ਜੀ ਆਹ ਵੇਖੋ ਗਾੜੀ ਐ ਪੂਰੀ ਚੰਗੀ ਗਾੜੀ ਕੱਟੀ ਦੀ, ਥਣ ਥੁਣ ਸੋਹਣਾ ਲੱਗਾ ਕੱਟੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਵੀ ਤਾਜੀ ਸੂਈ ਜਾਂਦੀ ਹੈ।
ਆਹ ਵੇਖ ਲਓ ਫੋਰਚੂਨਰ ਹੀ ਹੈ ਵੱਡੀ।
ਅੱਛਾ, ਇਹਦਾ ਵੀ ਕੱਦ ਕਾਠ ਪੂਰਾ ਜਵਾਨ ਹੈ ਹਨਾ?
ਹਾਂਜੀ, ਕੱਦ ਕਾਠ ਚੌਗੀ ਜੇ ਵੀ, ਇਹ ਵੀ ਚੌਗੀ, ਚੌਗੀਆਂ ਕੱਟੀਆਂ ਸਾਰੀਆਂ।
ਅੱਛਾ, ਇਹ ਵੀ ਚੌਗੀ ਹੈ। ਚੈੱਕ ਚੈੱਕ ਕੀਤੇ ਦੰਦ ਇਹਦੇ ਵੀ?
ਮੈਂ ਨਾ ਪਿਓਰ ਚਾਰ ਦੰਦ ਵੀਰ ਜੀ, ਕਰਾ ਦਾਂਗੇ ਚੈੱਕ।
ਕੋਈ ਨਹੀਂ, ਚੈੱਕ ਕਰਾ ਦਾਂਗੇ, ਕਿਹੜਾ ਕੈਮਰੇ ਵਾਲਾ ਚੱਲ ਗਿਆ ਕਿਤੇ,
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਨਾ
ਕੈਮਰੇ ਵਾਲਾ ਕਿਤੇ।
ਹਾਂਜੀ।
ਹੁਣ ਇਹਦੇ ਕੋਲ ਦੁੱਧ ਹੋਊਗਾ 9 ਕਿਲੋ, 10 ਕਿਲੋ ਚੋ ਕੇ ਲਾਂਦਾ, 9 ਕਿਲੋ ਕਰਕੇ ਦਾਂਗੇ ਹੁਣ।
ਅੱਛਾ, ਠੀਕ ਆ। ਤੇ ਅਜੇ ਤਾਂ ਵਾਜੋਗੇ ਦੁੱਧੋਂ ਇਹ ਵੀ ਕਿੰਨਾ ਕਰੀ ਜਾਊਗੀ?
ਹਾਂਜੀ ਹਾਂ, ਵਧੇਗੀ ਵੀਰ ਜੀ ਦੁੱਧ। ਦੁੱਧ ਵੀਰ ਜੀ 10 ਕਿਲੋ ਤੁਹਾਨੂੰ ਦੱਸਣਾ ਚੋਇਆ ਉੱਥੇ, ਤੇ ਹੁਣ ਤੁਹਾਨੂੰ ਪਤਾ ਸਫ਼ਰ ਦੇ ਕਰਕੇ ਇੱਕ ਪੱਠਾ ਚੇਂਜ ਹੋ ਗਿਆ, ਇਹਨਾਂ ਦੋ ਦੋ ਚੌਂ ਚੌਂ ਦਿਨਾਂ ਨੂੰ ਫੇਰ ਚੜਨਾ ਦੁੱਧ ਤੇ ਕੱਟੀਆਂ ਨੇ।
ਠੀਕ ਆ, ਤੋਰੋ ਫਿਰ ਇੱਕ ਵਾਰੀ ਇਹਨੂੰ।
ਗੱਲ ਤੇ ਵੀਰ ਜੀ ਸੇਵਾ ਦੀ ਸੇਵਾ ਕੋ ਕਰੇਗਾ ਵੀਰ ਭਰਾ ਤੇ ਤੁਹਾਨੂੰ ਪਤਾ ਦੁੱਧੋਂ ਤੇ ਚੜਨਾ ਹੀ ਚੜਨਾ ਇਹਨਾਂ।
ਹਾਂਜੀ।
ਬਾਕੀ ਕੱਦ ਕਾਠ ਵਾਲੀਆਂ ਗਾਂ ਕੋ ਸੂਵੇ ਸੂਈ ਜੇ,
ਬਾਕੀ ਪੂਰਾ ਘੋੜੀਆਂ ਵਰਗਾ ਕੱਦ ਇਹਦਾ ਵੀ, ਪੂਰੀ ਜਵਾਨ ਆ ਜਿਹੜੀ ਇਹ ਵੀ। ਜਿਹੜਾ ਕਿ ਫਿਰ ਸ਼ੌਕੀਨ ਆ ਵੀ ਚੰਗੇ ਕੱਦ ਵਾਲੀਆਂ ਮੱਝਾਂ ਘਰੇ ਰੱਖਣੀਆਂ ਵਾ, ਉਹਨਾਂ ਲਈ ਆ।
ਬਾਕੀ ਕੱਦ ਕਾਠ ਵਾਲੀ ਕੱਟੀ, ਜਗਾਠਾ ਵੇਖ ਲਓ ਕੱਟੀ ਨੂੰ ਕੰਚ ਲੱਗਾ ਵਾ।
ਚਲੋ ਲੈ ਜਾਓ ਫਿਰ।
ਹਾਂਜੀ ਵੇਖੋ ਬਿਲਕੁਲ ਨਿੱਕੇ ਸਿੰਗ ਦੀ ਝੋਟੀ ਆ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਪਰ ਵੀਰ ਜੀ ਸਾਰੀਆਂ ਪਿੱਠ ਪੁੜੇ ਵਾਲੀਆਂ ਹੋਣਗੀਆਂ ਕੱਟੀਆਂ ਆਪਣੇ ਕੋਲ ਜਿੰਨੀਆਂ ਵੀ ਹੋਣਗੀਆਂ। ਪਹਿਲਾਂ ਕੱਟੀਆਂ ਵੇਖ ਲਓ, ਪਿੱਠ ਪੁੜੇ ਵਾਲੀਆਂ, ਕੱਦ ਕਾਠ ਵਾਲੀਆਂ।
ਠੀਕ ਹੈ। ਅੱਜ ਲਗਭਗ ਅੱਜ ਸਾਰੀਆਂ ਪਹਿਲਾ ਸੂਆ ਹੀ ਆ।
ਮਈ ਦਾ ਮਾਲ ਪਹਿਲਣ ਆ ਵੀਰ ਜੀ,
ਪਹਿਲਾ ਸੂਆ, ਪਹਿਲਾ ਪਹਿਲਾਂ ਹੀ।
ਠੀਕ ਹੈ।
ਕੋਈ ਚੰਗੀ ਮਿਲੇ ਦੂਜਾ ਸੂਆ ਝੋਟੀ ਲੈ ਲਈ ਦੀ, ਨਹੀਂ ਤੇ ਨਹੀਂ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਜੇ ਪ੍ਰੇਮ ਸਿੰਘ ਜੀ?
ਇਹਦਾ ਮੁੱਲ ਜਾਇਜ਼ ਹੀ।
ਤੁਸੀਂ ਦੱਸ ਦਿਓ ਅੱਜ ਫਿਰ।
ਕੋਈ ਨਹੀਂ, ਕੋਈ ਨਹੀਂ, ਮੁੱਲ ਕਰ ਲੈਂਦਾ ਮੁੰਡਾ, ਕੋਈ ਗੱਲ ਨਹੀਂ, ਮਾਣ ਭੈਣ ਭਰਾਵਾਂ ਦਾ ਖੁੱਲਾ ਕਰਦਾ।
ਕਰ ਦਿਓ ਤੁਸੀਂ ਵੀ ਇੱਕ ਅੱਧੀ ਦਾ, ਇੱਕ ਅੱਧੀ ਦਾ ਦੱਸ ਦਿਓ ਤੁਸੀਂ ਵੀ।
ਦੱਸ ਦਿਆਂਗੇ।
ਬਾਕੀ ਵੀਰ ਜੀ ਇਹ ਵੀ ਠੰਡੀ ਆ ਵੇਖੋ, ਲੋ ਬੱਤੋ ਇਹ ਆ ਵੇਖੋ ਐਂ ਜੀ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਇਹਦੇ ਥੱਲੇ।
ਬਸ ਇਹੋ ਚੀਜ਼ਾਂ ਦਾ ਵੀਰ ਜੀ ਹੈਗਾ ਨਾ, ਠੰਡੀਆਂ ਚੀਜ਼ ਦਾ ਬੜਾ ਫਰਕ ਹੁੰਦਾ ਵਾ।
ਹਾਂਜੀ। ਕਿੰਨੇ ਦੀ ਕਰਨੀ ਫਿਰ ਇਹ?
ਗੱਲ ਤੇ ਬਰੀਡ ਦੀ ਆ। ਵੇਖੋ ਇਹਦਾ ਵੀ ਥਣ ਗੁੱਠ ਗੁੱਠ ਤੇ ਕੱਟੀ ਦਾ ਲੱਗਾ।
ਹਾਂ, ਇਹਨਾਂ ਨੇ ਲੱਖ ਦੀ ਵੇਚ ਜੇ। ਦੱਸ ਦੇ।
95 ਦੀ ਦੇ ਦਈਏ ਵੀਰ ਜੀ, ਤੁਸੀਂ ਕਰ ਦਿਓ।
ਕਰ ਦਿਓ ਮਾਨਤਾ ਨਾ ਹੋਰ।
93,000 ਦੀ।
ਸ਼ਾਹ ਜੀ, 90 ਚੋਂ 2000 ਰੁਪਇਆ ਛੱਡਣਾ
ਅੱਛਾ।
ਹਾਂ ਨਾ ਹੀ ਵੀਰ ਜੀ, 85 ਦੀ ਕੱਟੀ ਦਾਂਗੇ,
ਭਾਵੇਂ,
ਅੱਛਾ, 85,000 ਦੀ।
ਪਰ ਮਿਲਣੀ ਨਹੀਂ ਜੇ ਵੀਰ ਜੀ,
85,000 ਦੀ ਦੇ ਦਾਂਗੇ।
ਠੀਕ ਹੈ।
ਵੇਖ ਲਓ ਕੱਦ ਕਾਠ, ਬਾਕੀ
ਮਾਰਕੀਟ ਚੋਂ ਨਹੀਂ ਮਿਲਣੀ ਹੈਗੀ।
ਠੀਕ ਹੈ।
ਹਾਂਜੀ ਹਾਂਜੀ
ਤਾਂ ਮਗਰ ਕੱਟਾ ਵਾ ਵੀਰ ਜੀ, ਤਾਜੀ ਕੱਟੀ ਸੂਈ ਆ, ਮੰਨ
ਤੇ ਬਾਕੀ ਚੰਗੇ ਕੱਦ ਕਾਠ
ਹਾਂਜੀ।
ਕੱਦ
ਚ।
ਆ ਵੇਖੋ ਕੱਟੀ, ਕੱਟੀ ਖਾ ਪੀ ਕੇ ਬਣ ਜੂਗੀ ਹੋਰ
ਕਾਠ। ਆਹ ਵੇਖੋ ਵੀਰ ਜੀ,
ਠੀਕ ਆ।
ਚੋਣ ਚਾਣ ਬੜੀ ਚੰਗੀ ਹੈ।
ਆਹ ਵੇਖੋ, ਆਈ ਮਗਰੋਂ ਦੀ ਬੈਨੇ ਆ, ਵੇਖ ਲਓ।
ਜਿੱਧਰ ਮਰਜ਼ੀ। ਅੱਛਾ।
ਹਾਂਜੀ,
ਤੇ ਆ ਵੀ ਪਹਿਲਾ ਸੂਆ ਜੇ?
ਇਹ ਵੀ ਪਹਿਲਣ ਵੇਖੋ, ਕੱਟੀ ਦਾ ਪਹਿਲਣ ਦਾ ਹੀ ਲੇਵਾ ਵੇਖੋ।
ਹਾਂ, ਦੇਖ ਸਕਦੇ ਬਿਲਕੁਲ ਫਿਕਸ ਜਿਹਾ ਹਵਾਨਾ ਆ।
ਹਾਂਜੀ, ਇਹ ਵੀ ਐਂ ਜੀ ਬਸ ਖਲੋ ਓਏ, ਡਰਦੀ ਬੜੀ।
ਤੇ ਅੱਛਾ। ਹਾਂ, ਦੇਖ ਸਕਦੇ ਉਸ ਤਰ੍ਹਾਂ ਚਲੋ ਪਸ਼ੂ ਕਈ ਵਾਰੀ ਡਰ ਜਾਂਦਾ ਵਾ, ਲਾਗੇ ਡੰਗਰ ਬੱਝੇ ਆ। ਤੇ ਇਹ ਕਿੰਨੇ ਕੁ ਚਿਰ ਦੀ ਸੂਈ ਆ?
ਵੇਖੋ ਮੈਂ ਕਰਦਾ ਫੋਨ।
ਇਹਨੂੰ ਵੀਰ ਜੀ ਆਹ ਵੇਖੋ, ਇਹਨੂੰ ਵੀ ਅੱਜ ਤੀਜਾ ਦਿਨ ਜੇ, ਇਹ ਤੇ ਉਹ ਇਕੱਠੀਆਂ ਕੱਟੀਆਂ ਸੂਈਆਂ ਜੇ, ਇਹਦਾ ਨਾੜੂ ਖਾ ਲਿਆ ਜੇ ਇਹਨੇ।
ਤਾਜ਼ਾ ਹੀ ਬੱਚਾ ਹਨਾ? ਅੱਛਾ।
ਤਾਜ਼ਾ ਬੱਚਾ ਵੇਖ ਲਓ, ਲਹੂ ਵਾਲੇ ਦੰਦ ਜੇ ਬੱਚੇ ਦੇ, ਆਹ ਵੇਖ ਲਓ ਭਾਵੇਂ ਲਹੂ ਵਾਲੇ ਵੀਰ ਜੀ ਬੋਟੇ ਆ ਉਧਰਾਂ ਹੀ, ਦੋ ਦੰਦ ਆ ਜੇ।
ਹਾਂਜੀ, ਆਹ ਦੇਖ ਸਕਦੇ। ਠੀਕ ਹੈ।
ਬਾਕੀ ਵੀਰ ਜੀ ਕੱਟੀਆਂ ਵੇਖੋ, ਨਹੀਂ ਤਾਂ ਕੱਟੀਆਂ ਪਹਿਲਾਂ ਨਾ ਕੱਟੀਆਂ ਵੇਖੋ।
ਹਾਂ, ਦੇਖ ਸਕਦੇ।
ਨਹੀਂ ਵੀਰ ਜੀ, ਪਹਿਲਾਂ ਤੇ ਸਿਰਾ ਕੱਟੀ ਆ, ਵੇਖ ਲਓ ਖੁੱਲੇ ਲੇਵੇ ਦੀ ਕੱਟੀ ਆ, ਸੂਲ ਨੂੰ ਟੱਚ ਲੇਵਾ ਕਰਨ ਦਿਆ ਕੱਟੀ।
ਹਾਂ,
ਤੇ ਇਹਦੇ ਬੋਲਾ?
ਬੋਲਾ ਇਹਦੇ ਥੱਲੇ 7 ਕਿਲੋ ਵੀਰ ਜੀ ਹੋਊਗਾ, ਕਿਉਂਕਿ ਅੱਜ 3 ਦਿਨ ਸੂਈ ਨੂੰ ਹੋਏ ਆ, ਰਾਸ਼ਨ ਪਏਗਾ 4 ਦਿਨ ਤੇ ਦੁੱਧ ਕਰਨਗੀਆਂ।
ਤੇ ਇਹ ਕਿੰਨਾ ਕਰੀ ਜਾਊਗੀ? ਹਾਂਜੀ। ਕਿੰਨਾ ਕਰੀ ਦੂਗੀ?
ਦੁੱਧ ਵੀਰ ਜੀ ਜ਼ਿਆਦਾ ਨਹੀਂ, 10 ਕਿਲੋ ਤੋਂ ਘੱਟ ਕੀ ਕੱਢੂਗੀ ਕੱਟੀ ਦੁੱਧ,
ਤੋਰੋ ਹਾਂ ਫਿਰ ਇੱਕ ਦਿਨ। ਬਿਲਕੁਲ ਗੋਲ ਸਿੰਗ ਦੀ ਆ, ਛੋਟੇ ਸਿੰਗ ਦੀ ਆ ਇਹ ਵੀ।
ਕਿਉਂਕਿ ਹੁਣ ਪਸ਼ੂ ਵੀਰ ਭਰਾਵਾਂ ਨੂੰ ਦਈਦੇ ਆ,
ਉਹ ਮੁਖੜਾ ਵਿਖਾ, ਮੁਖੜਾ
ਹਾਂਜੀ।
ਜਦੋਂ ਮੰਨ ਲਓ 4 ਦਿਨ ਰਾਸ਼ਨ ਪਾਉਂਦੇ, ਆਪੇ ਆਖ ਦਿੰਦੇ ਵੀਰ ਵੀ ਵਾਕਿਆ ਹੀ ਦੁੱਧ ਕਰ ਗਈਆਂ ਕੱਟੀਆਂ।
ਇਹਦਾ ਮੁਖੜਾ ਵਿਖਾ।
ਵੇਖੋ
ਵੇਖੋ ਵੀ ਬੋਲ ਸਿੰਘ ਦੀ ਆ ਨਾ ਵੀਰ ਜੀ।
ਠੀਕ ਹੈ।
ਇਹ ਵੀ ਚੌਗੀ ਹੈ ਵੀਰ ਜੀ।
ਹਾਂਜੀ, ਪਰ ਤੁਸੀਂ ਸਾਰੀਆਂ ਚੈੱਕ ਕਰਾਈਆਂ, ਕੋਈ ਝੂਠ ਤੇ ਨਹੀਂ ਮਾਰਿਆ ਆਪਾਂ ਵੀ ਚੌਗੀਆਂ ਵਾ, ਚੌਗੀ ਆ ਤੇ ਛਿੱਗੀ ਨਿਕਲੀ ਆ, ਜੇ ਛਿੱਗੀ ਆ ਤੇ ਅੱਠ ਦੰਦ ਬਰਾਬਰ ਕੀਤੇ ਆ, ਜੇ ਦੋਂਦੀ ਦੱਸੀ ਆ ਤੇ ਚੌਗੀ ਨਿਕਲੀ ਆ।
ਇਹ ਵੀ ਪਿਓਰ ਚਾਰ ਦੰਦ। ਠੀਕ ਹੈ। ਠੀਕ ਆ। ਬਾਕੀ ਚਲੋ ਜੋ ਹੈਗਾ ਉਹੀ ਦੱਸਣਾ ਚਾਹੀਦਾ ਵਾ।
ਆ ਦੱਸਣਾ ਚਾਹੀਦਾ ਨਾ।
ਗਾਹਕ ਵੀਰ ਜੀ ਬੜਾ ਬਣਾਉਣਾ ਔਖਾ ਆ, ਵਿਗਾੜ ਤੇ ਕਹਿਣਾ ਇੱਕ ਮਿੰਟ ਚ ਲੱਗਦੀ, ਜੋ ਹੈਗਾ ਸੱਚਾਈ ਦੱਸੋ ਅਗਲੇ ਨੂੰ। ਹੁਣ ਤੁਹਾਡੇ ਸਾਹਮਣੇ ਜੀਂਦ ਤੇ ਹਰਿਆਣੇ ਤੱਕ ਝੋਟੀਆਂ ਘੱਲਤੀਆਂ।
ਹਾਂਜੀ ਹਾਂਜੀ।
ਹਾਂਜੀ,
ਅੱਜ ਲੈ ਆਓ ਜੀ।
ਆ ਵੇਖ ਲਓ ਵੀਰ ਜੀ, ਐ ਫੇਸ ਵੇਖੋ ਕਿੱਡੇ ਬਿਊਟੀ 'ਚ,
ਲੈ ਜਾਓ।
ਬੱਚੇ ਦਾ ਬਹੁਤ ਜ਼ਿਆਦਾ ਕਰਦੀ ਵੀਰ ਜੀ।
ਬਾਕੀ ਤਾਜੀ ਸੂਈ ਆ,
ਕੱਟੀ 4-4 ਇੰਚ ਥਣ ਕੱਢ ਦੂਗੀ ਵੀਰ ਜੀ ਜਦੋਂ ਪਸਮੂਗੀ।
ਪਸਮਾ ਕੇ ਥਣ ਜਿਹੜਾ ਇਹ ਵਧੀਆ ਕੱਢ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਆਪ ਦੇਖ ਸਕਦੇ ਆ ਆਪਾਂ ਥਣ ਦੇ ਲਾਗੇ ਤੋਂ ਪਸਮਾ ਕੇ ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਬਣਦਾ ਬਾਕੀ।
ਬਾਕੀ ਗੱਲ ਹੁੰਦੀ ਵੀਰ ਜੀ ਵਿਰਲ ਦੀ, ਥਣ ਵੇਖੋ ਕਿੰਨੀਆਂ ਵਿਰਲਾਂ 'ਚ ਆ,
ਹਾਂਜੀ। ਤੇ ਇਹਦਾ ਫਿਰ ਮੁੱਲ?
ਵਿਰਲਾਂ ਕਿੰਨੀਆਂ ਕੱਟੀ ਦੀਆਂ। ਹਾਂਜੀ, ਇਹਦਾ ਮੁੱਲ ਜਾਇਜ਼ ਆ, ਵੇਖ ਲਓ ਜੇ ਵੀਰ ਜੀ, ਆਹ ਪੁੜੇ ਵੀ ਨਹੀਂ ਚੁੱਕੇ ਪੂਰੇ ਕੱਟੀ, ਤਾਜੀ ਕੱਟੀ ਬਿਲਕੁਲ, ਬੌਲੇ ਜਿਹੀ ਖਾਲੀ ਕਰਤੀ ਸਾਰੀ ਕੱਟੀ।
ਇਹਦਾ ਮੁੱਲ? ਹਾਂਜੀ। ਕਿੰਨੇ ਦੀ ਯੈਸ ਨੋ ਕਰਨੀ ਆ?
ਜੈਸ ਨੂੰ ਹੀ ਹਾਂ ਨਾ ਹੀ ਮੁੱਲ ਜਿੰਨਾ ਮਰਜੀ 85 ਦੀ ਕੱਟੀ ਦੇ ਦਾਂਗੇ,
ਅੱਛਾ, ਇਹ ਵੀ 85 ਦੀ ਦੇ ਦੇਣੀ।
ਪਰ ਵੀਰ ਜੀ ਮਾਰਕੀਟ 'ਚ ਮਿਲਣੀ ਨਹੀਂ ਜੇ,
85 ਦੀ ਕੱਟੀ।
ਠੀਕ ਆ।
ਜਿੱਥੇ ਕਿਤੇ ਬੱਝੀ ਹੋਊਗੀ ਨਾ, ਪਰ ਕੱਟੀ ਵੇਖੂਗਾ ਭੈਣ ਭਰਾ ਆਣ ਕੇ ਕੋਈ ਸੱਜਣ।
ਬਾਕੀ ਵੀਰ ਜੀ ਹੁਣ ਕੋਈ ਮੇਰਾ ਭਰਾ 85 ਦੀ ਐਰਕੀ ਖੜੂਗਾ ਨਾ, ਤੇ ਅਗਲੇ ਸੂਏ ਕੱਟੀ 1.5 ਦੀ ਆ, ਕਿਉਂ ਵੀ ਡਬਲ ਰਿਪੀਅਰ ਲਾਉਣ ਵਾਲੀਆਂ ਕੱਟੀਆਂ ਆ।
ਹਾਂਜੀ। ਠੀਕ ਹੈ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤੇ ਕੋਈ ਤਸੱਲੀ ਨਾਲ ਪਸ਼ੂ ਖੜੇ ਜੀ।
ਫਿਰ ਦੰਦਾਂ ਹੀ ਕੱਟੀਆਂ, ਕੱਦ ਕਾਠ ਵਾਲੀਆਂ, ਦੁੱਧ ਵਾਲੀਆਂ। ਹਾਂਜੀ।